ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੋਹੀਆਂ ਦੇ ਫੁੱਲ ਨਾਵਲ ਦੇ 10ਵੇਂ ਭਾਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਹਾਨੂੰ ਇਹ ਭਾਗ ਵਧੀਆ ਲੱਗੇਗਾ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਲਾਈਕ ਜ਼ਰੂਰ ਕਰ ਦਿਓ ਜੀ। ਬਲਵੀਰੋ ਨੇ ਚੰਨੀ ਨੂੰ ਵੇਖਣਾ ਚਾਹਿਆ, ਪਰ ਸ਼ਾਇਦ ਉਹ ਪੜ੍ਹਨ ਗਈ ਹੋਈ ਸੀ। ਬਲਵੀਰੋ ਪ੍ਰੀਤੋ ਦੇ ਮਗਰ ਹੀ ਵਾੜੇ ਵਿੱਚ ਗਈ ਤੇ ਗੱਲਾਂ ਕਰਨ ਲੱਗੀ। ਨੀ ਪ੍ਰੀਤੋ, ਕਿਵੇਂ ਆ? ਪ੍ਰੀਤੋ, ਮੈਂ ਤਾਂ ਠੀਕ ਆ ਭੈਣ, ਪਰ ਤੂੰ ਦੱਸ, ਇੱਕ ਗੱਲ ਜਿਹੀ ਸੁਣੀ ਸੀ ਮੈਂ, ਅਖੇ ਨੂਰ ਤਲਾਕ ਦੇਗੀ ਕਰਨੇ ਨੂੰ। ਬਲਵੀਰੋ, ਸਹੀ ਸੁਣਿਆ ਪ੍ਰੀਤੋ, ਨੂਰ ਤਾਂ ਜੱਗੋ ਤੇਰਵੀਂ ਕਰ ਗਈ ਸਾਡੇ ਨਾਲ। ਪ੍ਰੀਤੋ, ਇੰਨੇ ਚੰਗੇ ਬੰਦੇ ਤੁਸੀਂ, ਇੰਨਾ ਪੈਸਾ ਧੇਲਾ ਛੱਡ ਜਾ ਵੜੀ ਕੁੜੇ। ਬਲਵੀਰੋ, ਆ ਮੁੰਡੇ ਨੂੰ ਦਾਗ ਲਾਉਣਾ ਸੀ, ਲਾ ਗਈ। ਪ੍ਰੀਤੋ, ਹੋਰ ਕੀ ਆ, ਬਹੁਤ ਮਾੜਾ ਕਰ ਗਈ ਨੂਰ ਤਾਂ। ਬਲਵੀਰੋ, ਮੁੰਡਾ ਤਾਂ ਉਧਰਿਆ ਪਿਆ, ਮੈਂ ਵੀ ਉਹਦੇ ਮਾਂ ਪਿਓ ਨੂੰ ਕਹਿਤਾ ਵੀ ਆਹ 20 ਦਿਨਾਂ ਦੇ ਅੰਦਰ ਅੰਦਰ ਮੈਂ ਤਾਂ ਆਪਦਾ ਮੁੰਡਾ ਵਿਆਹ ਲਊਂਗੀ। ਪ੍ਰੀਤੋ, ਆਹੋ ਭੈਣੇ, ਕਿਹੜਾ ਘਾਟਾ ਕਿਸੇ ਚੀਜ਼ ਦਾ ਆਪਾਂ ਨੂੰ, ਬਥੇਰੀਆਂ ਮਿਲ ਜਾਣਗੀਆਂ ਕੁੜੀਆਂ। ਬਲਵੀਰੋ, ਮੈਂ ਤਾਂ ਤੈਨੂੰ ਕਹਿਣੀ ਆ ਆਪਦੀ ਕਰਕੇ ਵੀ ਤੂੰ ਭਾਲ ਕੋਈ ਕੁੜੀ, ਭਾਵੇਂ ਆਈਲੈਟਸ ਕੀਤੀ ਹੋਵੇ, ਪੈਸਾ ਧੇਲਾ ਸਾਰਾ ਮੈਂ ਲਾਊਂ। ਪ੍ਰੀਤੋ, ਵੇਖ ਲੈਨੀ ਆ ਮੈਂ ਵੀ। ਬਲਵੀਰੋ ਵਿਆਹ ਦੀ ਗੱਲ ਛੇੜ ਆਪਣੇ ਘਰ ਚਲੀ ਗਈ। ਪ੍ਰੀਤੋ ਸੋਚੀਂ ਪੈ ਗਈ ਕਿ ਘਰੇ ਜਾ ਕੇ ਚੰਨੀ ਨੂੰ ਪੁੱਛਦੀ ਆ ਉਹਦੀ ਕੀ ਰਾਏ ਆ। ਘਰੇ ਜਾ ਉਹ ਚੰਨੀ ਦੇ ਆਉਣ ਦੀ ਵੇਟ ਕਰਨ ਲੱਗੀ। ਦੂਰੋਂ ਆਉਂਦੀ ਚੰਨੀ ਨੂੰ ਵੇਖ ਪ੍ਰੀਤੋ ਖੁਸ਼ ਹੋ ਗਈ। ਭੂਆ ਵੱਲ ਵੇਖ ਚੰਨੀ ਹੈਰਾਨ ਹੋ ਪੁੱਛਣ ਲੱਗੀ, ਕੀ ਹੋਇਆ ਭੂਆ, ਅੱਜ ਬੜੀ ਖੁਸ਼ ਆ? ਪ੍ਰੀਤੋ, ਨੀ ਚੰਨੀਏ, ਤੇਰੀ ਕਿਸਮਤ ਹੀ ਚੰਗੀ ਆ, ਮੇਰੇ ਗਰੀਬ ਭਰਾਵਾਂ ਦੀ ਰੱਬ ਨੇ ਸੁਣ ਲਈ। ਚੰਨੀ, ਕੀ ਹੋਇਆ ਭੂਆ ਜੀ? ਪ੍ਰੀਤੋ, ਜਿਹੜਾ ਮੱਘਰ ਕਾ ਕਰਨਾ, ਉਹਦੀ ਬਹੂ ਨੇ ਤਲਾਕ ਦਿੱਤਾ ਕਰਨੇ ਨੂੰ। ਅੱਜ ਉਹਦੀ ਮਾਂ ਆਈ ਸੀ, ਕਹਿੰਦੀ ਕੋਈ ਕੁੜੀ ਭਾਲ ਲਾ ਮੇਰੇ ਮੁੰਡੇ ਵਾਸਤੇ, ਸਾਰੇ ਪੈਸੇ ਅਸੀਂ ਲਾਵਾਂਗੇ, ਭਾਵੇਂ ਕੁੜੀ ਨੇ ਬਾਹਰ ਜਾਣਾ ਹੋਵੇ, ਅਸੀਂ ਤਾਂ ਵੀ ਪੈਸੇ ਲਾਵਾਂਗੇ, ਜੇ ਤੂੰ ਕਹੇ ਤਾਂ ਚਲਾਵਾਂ ਗੱਲ। ਚੰਨੀ, ਜਿਵੇਂ ਤੁਸੀਂ ਕਹੋ ਭੂਆ ਜੀ, ਸਭ ਠੀਕ ਆ, ਮੈਨੂੰ ਵੀ ਕਰਨ ਚੰਗਾ ਮੁੰਡਾ ਲੱਗਦਾ। ਪ੍ਰੀਤੋ ਖੁਸ਼ ਹੁੰਦਿਆਂ ਬੋਲੀ, ਲੈ ਫੇਰ ਤਾਂ ਗੱਲ ਬਣ ਗਈ, ਮੈਂ ਸ਼ਾਮਾਂ ਨੂੰ ਹੀ ਜਾ ਆਉਣੀ ਆ ਉਹਨਾਂ ਦੇ ਘਰ, ਐਦੋਂ ਪਹਿਲਾਂ ਕੋਈ ਹੋਰ ਮੇਰੇ ਤੋਂ ਕਾਲਾ ਥਾਂ ਰੋਕ ਲਵੇ। ਚੰਨੀ ਵੀ ਖੁਸ਼ ਹੋ ਗਈ ਕਿ ਚੱਲ ਮੇਰੇ ਅਤੇ ਮੇਰੇ ਵਿੱਕੀ ਦੀ ਗੱਲ ਬਣ ਜਾਊਗੀ, ਕਰਨ ਨੂੰ ਕੌਣ ਪੁੱਛਦਾ। ਵਿਆਹ ਦਾ ਦਿਨ ਰੱਖ ਦਿੱਤਾ, ਬਸ ਸਾਦਾ ਜਿਹਾ ਹੀ ਵਿਆਹ ਕਰਨਾ ਸੀ। ਕਰਨ ਆਪਣੇ ਖਿਆਲਾਂ ਲਈ ਚੰਨੀ ਨੂੰ ਵਰਤ ਰਿਹਾ ਸੀ ਤੇ ਚੰਨੀ ਆਪਣਾ ਖਾਬ ਪੂਰਾ ਕਰਨ ਲਈ ਕਰਨ ਨੂੰ ਵਰਤ ਰਹੀ ਸੀ। ਦੋਹੇ ਜਣੇ ਦੋਹਾਂ ਦਿਲਾਂ ਦੇ ਸੱਚ ਤੋਂ ਅਣਜਾਣ ਵਿਆਹ ਦੇ ਬੰਧਨ ਵਿੱਚ ਵੱਝਣ ਜਾ ਰਹੇ ਸੀ। ਕਰਨ ਦਿਨ ਰਾਤ ਹੀ ਚੰਨੀ ਨੂੰ ਫੋਨ ਲਾਈ ਰੱਖਦਾ। ਚੰਨੀ ਅੱਕ ਜਾਂਦੀ, ਪਰ ਵਿੱਕੀ ਨੇ ਕਹਿ ਰੱਖਿਆ ਸੀ ਕਿ ਵਿਆਹ ਤੋਂ ਪਹਿਲਾਂ ਕੋਈ ਸ਼ੱਕ ਨਾ ਹੋਣ ਦੇਵੀਂ, ਇਹ ਤਾਂ ਬਸ ਤੇਰੇ ਜਾਣ ਤੋਂ ਬਾਅਦ ਹੀ ਪਤਾ ਲੱਗੇ।
ਵਿਆਹ ਵਾਲਾ ਦਿਨ ਵੀ ਆ ਗਿਆ। ਨੂਰ ਦੇ ਘਰਦਿਆਂ ਤੱਕ ਵੀ ਗੱਲ ਪਹੁੰਚ ਗਈ ਸੀ ਕਿ ਅੱਜ ਕਰਨ ਦਾ ਵਿਆਹ ਏ। ਜਸਮੀਤ ਨੂੰ ਬਹੁਤ ਅਫਸੋਸ ਹੋ ਰਿਹਾ ਸੀ, ਪਰ ਕੋਮਲ ਸ਼ੁਕਰ ਕਰ ਰਹੀ ਸੀ, ਇਹੋ ਜਿਹੇ ਬੰਦਿਆਂ ਤੋਂ ਮੇਰੀ ਧੀ ਦਾ ਖਹਿੜਾ ਛੁੱਟਿਆ। ਕਰਨ ਤੇ ਚੰਨੀ ਦਾ ਵਿਆਹ ਹੋ ਗਿਆ। ਕਰਨ ਤੇ ਚੰਨੀ ਦੇ ਦਿਲ ਦੇ ਵਿੱਚ ਖਾਬ ਪੂਰੇ ਹੋਏ ਜਾਪ ਰਹੇ ਸੀ। ਵਿਹੜੇ ਵਿੱਚ ਹੱਸਦੀ ਫਿਰਦੀ ਨੀਰੂ ਨੂੰ ਕਰਨ ਬੋਲਿਆ, ਨੀਰੂ ਗੁੱਸਾ ਨਾ ਮੰਨੀ, ਇਹ ਮੇਰੀ ਮਜਬੂਰੀ ਆ। ਨੀਰੂ, ਗੁੱਸਾ ਕਿਉਂ ਕਰਨਾ ਮੈਂ? ਮੈਂ ਤਾਂ ਆਪਦੇ ਦਿਓਰ ਦਾ ਘਰ ਵਸਦਾ ਵੇਖ ਸੁਖੀ ਆ। ਚੰਨੀ ਵਰਗੀ ਕੁੜੀ ਸ਼ਾਇਦ ਤੈਨੂੰ ਸਾਰੀ ਦੁਨੀਆ ਚੋਂ ਨਹੀਂ ਸੀ ਲੱਭਣੀ। ਚੰਗਾ ਹੋਇਆ ਤੇਰਾ ਚੰਨੀ ਨਾਲ ਵਿਆਹ ਹੋ ਗਿਆ। ਚੱਲ ਚੰਨੀ ਤੇ ਤੇਰੇ ਬਹਾਨੇ ਸੀ, ਕੈਨੇਡਾ ਵਾਲੀਆਂ ਚੀਜ਼ਾਂ ਹੀ ਵੇਖ ਲਵਾਂਗੇ। ਕਰਨ ਨੂੰ ਅਚੰਭਾ ਜਿਹਾ ਲੱਗਿਆ ਕਿ ਨੀਰੂ ਤਾਂ ਮੇਰੇ ਨਾਲ ਕਿਸੇ ਹੋਰ ਕੁੜੀ ਨੂੰ ਵੇਖ ਨਹੀਂ ਸੀ ਜਰਦੀ, ਪਰ ਅੱਜ ਕਿਵੇਂ ਚੰਨੀ ਨੂੰ ਇੰਨਾ ਸਲਾਹ ਰਹੀ ਆ। ਖੈਰ ਕਰਨ ਆਪਣੀ ਚੰਨੀ ਕੋਲ ਜਾਣ ਲੱਗਿਆ। ਅੱਗੋਂ ਚੰਨੀ ਆਪਣੇ ਫਰੈਂਡ ਪਿੱਕੀ ਨਾਲ ਇੱਥੋਂ ਦਾ ਹਾਲ ਚਾਲ ਦੱਸ ਰਹੀ ਸੀ। ਜਦੋਂ ਹੀ ਕਰਨ ਕਮਰੇ ਅੰਦਰ ਆਇਆ, ਚੰਨੀ ਨੇ ਫੋਨ ਬੰਦ ਕਰ ਦਿੱਤਾ ਤੇ ਬੈੱਡ ਤੋਂ ਉਤਰ ਕੇ ਕਰਨ ਨੂੰ ਜੱਫੀ ਪਾ ਲਈ। ਚੰਨੀ, ਵੇ ਕਿੰਨੀ ਸੋਹਣੀ ਲੱਗ ਰਹੀ ਆ ਮੈਂ। ਕਰਨ, ਅੱਜ ਤਾਂ ਪੂਰੀ ਅੱਤ ਲੱਗ ਰਹੀ ਆ। ਵੇਖਿਆ ਨਾਲੇ ਮੈਂ ਵਾਅਦਾ ਪੂਰਾ ਕਰਤਾ। ਤੂੰ ਕਹਿੰਦੀ ਸੀ ਅਖੇ ਨੂਰ ਨੂੰ ਮੈਂ ਪਿਆਰ ਕਰਦਾ, ਪਰ ਵੇਖ ਲਾ ਉਹਨੂੰ ਛੱਡਤਾ, ਤੈਨੂੰ ਵਿਆਹ ਲਿਆਇਆ ਮੈਂ। ਚੰਨੀ, ਐ ਤਾਂ ਮੰਨਣਾ ਪਊ ਤੈਨੂੰ। ਚੱਲ ਹੁਣ ਮੇਰਾ ਪੇਪਰ ਹੋ ਜਾਣਾ, ਫਿਰ ਵੇਖਦੇ ਆਂ ਕੀ ਬਣਦਾ। ਕਰਨ, ਬਣਨਾ ਕੀ ਆ, ਫਿਰ ਆਪਾਂ ਦੋਹੇ ਜਾਵਾਂਗੇ ਕੈਨੇਡਾ। ਚੰਨੀ, ਪਹਿਲਾਂ ਤਾਂ ਮੈਂ ਜਾਵਾਂਗੀ ਕੈਨੇਡਾ, ਫੇਰ ਹੀ ਤੈਨੂੰ ਬੁਲਾਵਾਂਗੀ। ਕਰਨ ਨੇ ਚੰਨੀ ਦੀ ਗੱਲ ਤੇ ਚੁੰਡੀ ਵੱਢੀ ਤੇ ਘੁੱਟ ਕੇ ਉਹਨੂੰ ਆਪਣੇ ਨਾਲ ਲਗਾ ਲਿਆ। ਦਿਨ ਲੰਘਦੇ ਗਏ। ਚੰਨੀ ਨੇ ਪੇਪਰ ਦੇ ਦਿੱਤਾ ਸੀ। ਵੱਡੀ ਆਸ ਸੀ ਕਿ ਪੇਪਰ ਕਲੀਅਰ ਹੋ ਜਾਵੇਗਾ। ਘਰ ਦਾ ਸਾਰਾ ਹੀ ਕੰਮ ਬਲਵੀਰੋ ਕਰਦੀ, ਚੰਨੀ ਆਪਣੇ ਹੀ ਆਪ ਵਿੱਚ ਮਸਤ ਰਹਿੰਦੀ। ਬਲਵੀਰੋ ਨੂੰ ਚਾਅ ਚੜਿਆ ਹੋਇਆ ਸੀ ਕਿ ਮੇਰਾ ਮੁੰਡਾ ਵੀ ਚੰਨੀ ਨਾਲ ਬਾਹਰ ਜਾਊਗਾ, ਫਿਰ ਵੇਖੀ ਚਾਰ ਚੰਨ ਸ਼ਾਂਪਾਂ ਹੋਣਗੀਆਂ ਹੱਥਾਂ ਵਿੱਚ, ਸਾਰੀਆਂ ਸ਼ਰੀਕਣੀਆਂ ਖੜਖੜ ਵੇਖਿਆ ਕਰਨਗੀਆਂ। ਨੀਰੂ ਦਾ ਹਾਸਾ ਨਿਕਲ ਜਾਂਦਾ ਸੀ ਆਪਣੀ ਚਾਚੀ ਵੱਲ ਵੇਖ, ਜਦੋਂ ਉਹ ਆਪਣੇ ਮੂੰਹੋਂ ਹੀ ਵਡਿਆਈ ਕਰਦੀ ਨਾ ਥੱਕਦੀ। ਚੰਨੀ ਨੂੰ ਇੱਕ ਦਿਨ ਵਿੱਕੀ ਨੇ ਮਿਲਣ ਲਈ ਬੁਲਾਇਆ। ਚੰਨੀ ਨੇ ਕਰਨ ਨੂੰ ਬਹਾਨਾ ਬਣਾਇਆ ਕਿ ਅੱਜ ਮੇਰੀ ਸਹੇਲੀ ਦਾ ਜਨਮ ਦਿਨ ਆ, ਮੈਂ ਜਾਣਾ। ਕਰਨ ਨੇ ਕਿਹਾ ਕਿ ਅੱਜ ਮੈਨੂੰ ਵੀ ਕੰਮ ਆ, ਚਲ ਆਪਾਂ ਇਕੱਠੇ ਹੀ ਚੱਲਦੇ ਆਂ। ਪਰ ਚੰਨੀ ਨੇ ਕਿਹਾ, ਮੈਂ ਤਾਂ ਆਪਣੀਆਂ ਸਹੇਲੀਆਂ ਨਾਲ ਜਾਣਾ, ਤੁਸੀਂ ਇਕੱਲੇ ਚਲੇ ਜਾਇਓ। ਕਰਨ, ਚੰਨੀ ਅੱਜ ਤੋਂ ਹੀ ਅਲੱਗ ਹੋਣ ਦੀਆਂ ਗੱਲਾਂ ਕਰਨ ਲੱਗ ਪਈ ਤੂੰ ਯਾਰ। ਚੰਨੀ ਨੇ ਕਰਨ ਨੂੰ ਮਸਕਾ ਲਾਇਆ, ਜਦੋਂ ਮੈਂ ਕੈਨੇਡਾ ਚਲੀ ਗਈ ਫਿਰ ਦੱਸ ਕਿਵੇਂ ਟਾਈਮ ਪਾਸ ਕਰਿਆ ਕਰੇਂਗਾ? ਕਰਨ, ਉਦੋਂ ਤਾਂ ਮਨ ਸਮਝਾ ਲੂੰ ਮੈਂ। ਚੱਲ ਯਾਰ ਤੂੰ ਚਲੇ ਜਾ, ਆਉਂਦਿਆਂ ਹੋਇਆਂ ਮੈਂ ਤੈਨੂੰ ਨਾਲ ਲੈ ਆਵਾਂਗਾ। ਚੰਨੀ ਨੇ ਵਿੱਕੀ ਨੂੰ ਫੋਨ ਕਰ ਦਿੱਤਾ ਸੀ ਕਿ ਤੂੰ ਸਮਾਧ ਭਾਈ ਦੇ ਨਾਲ ਲੱਗਦੇ ਪਿੰਡ ਵਧਨੀ ਆ ਜਾਵੀਂ, ਆਪਾਂ ਉੱਥੇ ਹੀ ਇਕੱਠੇ ਹੋਵਾਂਗੇ। ਵਿੱਕੀ ਰਾਹ ਵਿੱਚ ਹੀ ਖੜ ਗਿਆ। ਚੰਨੀ ਬੱਸ 'ਚ ਉਤਰੀ ਤੇ ਵਿੱਕੀ ਦੇ ਨਾਲ ਗੱਡੀ ਵਿੱਚ ਬੈਠ ਗਈ। ਦੋਹੇ ਜਣੇ ਮੋਗੇ ਚਲੇ ਗਏ। ਚੰਨੀ ਵਿੱਕੀ ਨਾਲ ਮਿਲ ਬਹੁਤ ਖੁਸ਼ ਹੋਈ, ਪਰ ਜ਼ਿਆਦਾ ਸਮਾਂ ਹੋਣ ਤੇ ਉਹਨੂੰ ਡਰ ਲੱਗਣ ਲੱਗ ਪਿਆ ਸੀ ਕਿ ਕਿਤੇ ਕਰਨ ਨੂੰ ਕੋਈ ਸ਼ੱਕ ਨਾ ਹੋ ਜਾਵੇ। ਇਸ ਕਰਕੇ ਉਹਨੇ ਵਿੱਕੀ ਨੂੰ ਕਿਹਾ ਕਿ ਮੈਨੂੰ ਬਾਗੇ ਪੁਰਾਣੇ ਛੱਡ ਆ। ਕਰਨ ਨੇ ਚੰਨੀ ਨੂੰ ਫੋਨ ਕੀਤਾ ਕਿ ਮੈਂ ਬਾਗੇ ਪੁਰਾਣੇ ਗਿਆ ਹਾਂ, ਤੂੰ ਕਿੱਥੇ ਆ? ਚੰਨੀ ਨੇ ਕਿਹਾ ਕਿ ਮੈਂ ਬੱਸ ਸਟੈਂਡ ਦੇ ਬਾਹਰ ਖੜੀ ਹਾਂ।
ਕਰਨ ਨੇ ਚੰਨੀ ਨੂੰ ਗੱਡੀ ਵਿੱਚ ਬਹਾਇਆ ਤੇ ਆਪਣੇ ਘਰ ਆ ਗਏ। ਸਾਰੇ ਜਣੇ ਬਹੁਤ ਖੁਸ਼ ਸੀ। ਚੰਨੀ ਦੇ ਚੰਗੇ ਬੈਂਡ ਆ ਚੁੱਕੇ ਸੀ। ਉਦੋਂ ਤੋਂ ਹੀ ਚੰਨੀ ਪੈਰ ਛੱਡ ਗਈ ਸੀ। ਬਲਵੀਰੋ ਨੂੰ ਕਦੇ-ਕਦੇ ਚੰਨੀ ਵਿੱਚ ਬਦਲਾਵ ਨਜ਼ਰ ਆਉਂਦੇ, ਪਰ ਚੁੱਪ ਕਰ ਜਾਂਦੀ। ਵੀਜ਼ਾ ਅਪਲਾਈ ਕਰਨ ਲਈ ਚੰਨੀ ਤੇ ਕਰਨ ਮੋਗੇ ਗਏ। ਉੱਥੇ ਹੀ ਵਿੱਕੀ ਚੰਨੀ ਨੂੰ ਵੇਖਣ ਦੇ ਲਈ ਆਇਆ ਹੋਇਆ ਸੀ। ਤੇਜਾ ਨਸ਼ੇ ਪੱਤੇ ਨੂੰ ਤੌਬਾ ਕਰ ਚੁੱਕਿਆ ਸੀ। ਨੀਰੂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ। ਤੇਜੇ ਦੇ ਸਾਹਾਂ ਵਿੱਚ ਸਾਹ ਲੈਂਦੀ। ਸਭ ਤੋਂ ਵੱਡੀ ਖੁਸ਼ਖਬਰੀ ਨੀਰੂ ਮਾਂ ਬਣਨ ਵਾਲੀ ਸੀ। ਤੇਜੇ ਨੇ ਘਰ ਇੱਕ ਕੰਮ ਕਰਨ ਵਾਲੀ ਵੀ ਲਗਾ ਦਿੱਤੀ ਸੀ। ਤੇਜਾ ਹੁਣ ਖੇਤਾਂ ਵਿੱਚ ਦਿਨ ਰਾਤ ਮਿਹਨਤ ਕਰਨ ਲੱਗਿਆ ਸੀ। ਇਸ ਵਾਰ ਸਾਰੀ ਪੱਤੀ ਵਾਲਿਆਂ ਚੋਂ ਤੇਜੇ ਦੀ ਫਸਲ ਚੰਗੀ ਹੋਈ ਸੀ। ਬਲਵੀਰੋ ਚੰਨੀ ਦੇ ਬਦਲਦੇ ਤੇਵਰ ਵੇਖ ਤਾਂ ਰਹੀ ਸੀ, ਪਰ ਚੁੱਪ ਸੀ ਕਿ ਕੋਈ ਗੱਲ ਨਹੀਂ, ਆਪਣੇ ਪੁੱਤ ਦੀ ਖਾਤਰ ਇਹਦੇ ਇਹ ਤੇਵਰ ਵੀ ਝੱਲਣੇ ਪੈਣੇ ਆ। ਚੰਨੀ ਦੀ ਫੀਸ ਦੇ ਪੈਸੇ ਭਰਨ ਲਈ ਕਰਨ ਨੇ ਆਪਣੀ ਮਾਂ ਨੂੰ ਕਿਹਾ ਕਿ 20 ਲੱਖ ਤਾਂ ਲੱਗੇਗਾ ਹੀ। ਬਲਵੀਰੋ ਨੇ ਚੁੱਪਚਾਪ ਆਪਣੀ ਜਮ੍ਹਾਂ ਪੂੰਜੀ ਵਿੱਚੋਂ ਪੈਸੇ ਕੱਢੇ ਤੇ ਕਰਨ ਨੂੰ ਫੜਾ ਦਿੱਤੇ। ਚੰਨੀ ਨੂੰ ਕਹਿਣ ਲੱਗੀ, ਚੰਗੀ ਨੀਅਤ ਨਾਲ ਦਿੱਤੇ ਆ ਪੁੱਤ ਪੈਸੇ, ਤਾਂ ਕਿ ਤੂੰ ਕੈਨੇਡਾ ਜਾ ਕੇ ਪੈਸੇ ਤੇ ਪੈਸਾ ਭੇਜੇਂ, ਨਾਲੇ ਮੇਰੇ ਪੁੱਤ ਨੂੰ ਬਾਹਰ ਲੈ ਜਾਏਂਗੀ, ਫਿਰ ਮੈਨੂੰ ਕਾਹਦੀ ਫਿਕਰ। ਚੰਨੀ ਆਪਣੇ ਢਿੱਡ ਵਿੱਚ ਹੱਸ ਰਹੀ ਸੀ। ਕਰਨ ਪੈਸੇ ਲੈ ਕੇ ਚਲਾ ਗਿਆ। ਚੰਨੀ ਨੇ ਕਰਨ ਦੇ ਗੇਟੋਂ ਬਾਹਰ ਹੁੰਦਿਆਂ ਹੀ ਵਿੱਕੀ ਨੂੰ ਫੋਨ ਕਰ ਦਿੱਤਾ ਕਿ ਹੁਣ ਤਾਂ ਥੋੜੇ ਹੀ ਦਿਨ ਹੋਰ ਆ ਮੈਂ ਤੇਰੇ ਕੋਲ, ਫਿਰ ਤਾਂ ਆਪਾਂ ਕੈਨੇਡਾ ਹੀ ਮਿਲਾਂਗੇ। ਕੈਨੇਡਾ ਜਾਣ ਦੇ ਲਾਲਚ ਨੇ ਸਾਰਾ ਹੀ ਟੱਬਰ ਕਮਲਾ ਕੀਤਾ ਪਿਆ ਸੀ। ਕਰਨ ਸ਼ਹਿਰ ਗਿਆ ਆਪਣੇ ਬਹੁਤ ਹੀ ਅਜੀਜ਼ ਦੋਸਤ ਕਰਮੇ ਕੋਲ। ਕਰਮਾ, ਯਾਰ ਵਿਆਹ ਤੇ ਨਹੀਂ ਸੱਦਿਆ ਮੈਨੂੰ, ਕੀ ਗੱਲ? ਕਰਨ, ਯਾਰ ਤੈਨੂੰ ਤਾਂ ਪਤਾ ਵਿਆਹ ਤੇ ਇਕੱਠ ਨਹੀਂ ਕੀਤਾ ਆਪਾਂ। ਕਰਮਾ, ਆਪਦੇ ਯਾਰ ਬੇਲੀ ਨੂੰ ਹੀ ਭੁੱਲ ਗਿਆ ਤੂੰ ਤਾਂ ਪਤੰਦਰਾ। ਕਰਨ, ਚਲੋ ਏ ਆਪਾਂ ਭੱਟੀ ਕੋਲ ਚੱਲ ਕੇ ਆਈਏ, ਤੇਰੀ ਭਾਬੀ ਦੇ ਵੀਜ਼ੇ ਬਾਰੇ ਪੁੱਛ ਕੇ ਆਈਏ। ਕਰਮਾ, ਕੋਈ ਭੱਟੀ ਤਾਂ ਗਿਆ ਹੋਇਆ 3-4 ਦਿਨਾਂ ਲਈ ਚੰਡੀਗੜ੍ਹ। ਕਰਨ, ਯਾਰ ਹੁਣ ਫਿਰ ਆਪਾਂ ਕੀ ਕਰੀਏ, ਪੈਸੇ ਮੇਰੇ ਕੋਲ ਆ, ਮੁੜਨਾ ਪੈਣਾ ਮੈਨੂੰ। ਕਰਮਾ, ਚੱਲ ਓਏ ਅੱਜ ਤਾਂ ਮਸਾਂ ਇਕੱਠੇ ਹੋਏ ਆ, ਚੱਲੀਏ ਥਾਂ ਟਿਕਾਣੇ। ਕਰਨ, ਯਾਰ ਕੋਈ ਦਿਲ ਜਿਹਾ ਤਾਂ ਕਰਦਾ ਨਹੀਂ ਜਾਣ ਨੂੰ। ਕਰਮਾ, ਅਗਲੀ ਰੋਜ਼ ਪੁੱਛਦੀ ਆ ਮੈਨੂੰ ਅਕੇ ਕਰਨਾ ਕਿੱਥੇ ਆ, ਕੀ ਪਤਾ ਭਾਈ ਤੇਰੇ ਕੋਲੋਂ ਕੀ ਗਿੱਦੜ ਸਿੰਗੀ ਅਗਲੀ ਤਾਂ ਤੈਨੂੰ ਹੀ ਯਾਦ ਕਰਦੀ ਆ। ਕਰਨ, ਚੱਲ ਯਾਰ ਫਿਰ ਮਿਲ ਹੀ ਆਉਣੇ ਆ ਉਹਨੂੰ ਵੀ, ਕੀ ਕਹਿੰਦੀ ਆ ਉਹ। ਦੋਹੇ ਜਣੇ ਮੋਗੇ ਸ਼ਹਿਰ ਵਿੱਚ ਹੀ ਕਿਸੇ ਦੇ ਘਰ ਗਏ। ਕਰਨ ਨੂੰ ਵੇਖ ਦੂਰੋਂ ਹੀ ਇੱਕ ਕੁੜੀ ਭੱਜੀ ਆਈ ਤੇ ਕਰਨ ਨਾਲ ਬਹਿਸ ਕਰਨ ਲੱਗੀ। ਕੀ ਗੱਲ, ਦਿਸ ਗਿਆ ਅੱਜ ਸੋਹਣੀਆਂ ਦਾ ਘਰ? ਤੈਨੂੰ ਪਤਾ ਮੈਂ ਵੀ ਹੈਗੀ ਆ ਕੋਈ, ਤੈਨੂੰ ਤਾਂ ਪਰ ਮੇਰੀ ਕੀ ਪਰਵਾਹ ਹੋਊਗੀ, ਘਰੇ ਜੋ ਜੀ ਲੱਗਣ ਲੱਗ ਗਿਆ ਪਿਆ ਤੇਰਾ। ਕਰਨ, ਨਹੀਂ ਯਾਰ ਤੂੰ ਤਾਂ ਊਂ ਹੀ ਕਰੀ ਜਾਂਦੀ ਆ, ਤੈਨੂੰ ਤਾਂ ਪਤਾ ਵੀ ਘਰੇ ਕੰਮਕਾਰ ਹੀ ਐਵੇਂ ਦੇ ਹੁੰਦੇ ਆ, ਪਰ ਸੋਹਣੀਆ ਤੂੰ ਤਾਂ ਮੇਰੀ ਪਰੀ ਆ ਪਰੀ। ਸੋਨੀਆ, ਬਹੁਤ ਦਿਨ ਹੋ ਗਏ ਚੱਜ ਨਾਲ ਮੈਂ ਤਾਂ ਰੋਟੀ ਵੀ ਨਹੀਂ ਖਾਧੀ। ਕਰਨ ਪੂਰਾ ਤੈਸ਼ ਵਿੱਚ ਆ ਗਿਆ। ਲਿਆ ਯਾਰ ਪੈਗ ਲਾਈਏ। ਸੋਨੀਆ, ਕੁਝ ਨਹੀਂ ਘਰ ਵਿੱਚ ਲੈ ਕੇ ਆਉਣਾ ਸਾਰਾ ਕੁਝ। ਕਰਨ, ਚੱਲ ਯਾਰ ਕਰਮਿਆ ਬਾਜ਼ਾਰੋਂ ਫੜ ਲਿਆ ਸਾਰਾ ਕੁਝ ਤੇ ਆ ਚੱਕ ਪੈਸੇ, ਮੈਂ ਮਨਾਉਣਾ ਆਪਦੀ ਚਮਕ ਚੱਲੋ ਨੂੰ। ਸੋਨੀਆ ਕਰਨ ਕੋਲ ਰੁਪਈਏ ਵੇਖ ਹੈਰਾਨ ਹੋ ਗਈ। ਨੂਰ ਆਪਣੇ ਕੰਮ ਵਿੱਚ ਬਹੁਤ ਖੁਸ਼ ਸੀ। ਮਹੀਨਿਆਂ ਬਾਅਦ ਵੀ ਉਹ ਆਪਣੇ ਪਿੰਡ ਨਾ ਜਾਂਦੀ। ਹਸਪਤਾਲ ਹੀ ਹੁਣ ਉਹਦਾ ਘਰ ਸੀ। ਜਸਕਰਨ ਨੂਰ ਨੂੰ ਖੁਸ਼ ਵੇਖ ਕੇ ਹੀ ਖੁਸ਼ ਹੋ ਜਾਂਦਾ ਸੀ। ਜਦੋਂ ਵੀ ਕਦੇ ਨੂਰ ਉਹਨੂੰ ਇਕੱਲੇ ਜਾਪਦੀ, ਆਪ ਉਹਦੇ ਕੋਲ ਜਾ ਕੇ ਹੌਸਲਾ ਦਿੰਦਾ। ਜਦੋਂ ਵੀ ਕਦੇ ਨੂਰ ਬਾਹਰ ਜਾਂਦੀ ਤਾਂ ਜਸਕਰਨ ਨੂੰ ਫਿਕਰ ਰਹਿੰਦਾ ਕਿ ਨੂਰ ਕਿਤੇ ਅਣਜਾਣ ਭੀੜ ਵਾਲੇ ਸ਼ਹਿਰ ਗੁੰਮ ਹੀ ਨਾ ਹੋ ਜਾਵੇ। ਇਸੇ ਕਾਰਨ ਉਹ ਆਪ ਨੂਰ ਤੋਂ ਚੋਰੀ-ਚੋਰੀ ਉਹਦੇ ਪਿੱਛੇ ਜਾਂਦਾ। ਜਸਕਰਨ ਦੀ ਮਾਂ ਨੂੰ ਹਾਰਟ ਦੀ ਪ੍ਰੋਬਲਮ ਸੀ। ਨੂਰ ਹਰ ਰੋਜ਼ ਉਹਨਾਂ ਨੂੰ ਮਿਲਣ ਜਾਂਦੀ। ਨੂਰ ਜਦੋਂ ਬਲੱਡ ਵੇਖਣ ਲੱਗਦੀ ਤਾਂ ਜਸਕਰਨ ਦੀ ਮਾਂ ਬੋਲੀ, ਪੁੱਤ ਤੂੰ ਤਾਂ ਜਸਕਰਨ ਨੂੰ ਜਾਣਦੀ ਆ, ਉਹਦੇ ਨਾਲ ਹੀ ਪੜ੍ਹੀ ਆ, ਪਰ ਪੁੱਤ ਮੇਰੀ ਗੱਲ ਨਹੀਂ ਮੰਨਦਾ ਇਹ ਮੁੰਡਾ। ਨੂਰ, ਕਿਹੜੀ ਗੱਲ ਮਾਤਾ ਜੀ? ਮਾਂ, ਪੁੱਤ ਮੇਰੀ ਕਸੂਤੀ ਬਿਮਾਰੀ ਆ, ਕੀ ਪਤਾ ਕਦੋਂ ਰੱਬ ਕੰਨੀਓਂ ਬੁਲਾਵਾ ਆ ਜੇ, ਪਰ ਇਹ ਮੁੰਡਾ ਮੇਰੀ ਰੀਝ ਨਹੀਂ ਪੁਗਾਉਂਦਾ। ਮੈਂ ਕਹਿੰਨੀ ਆ ਵਿਆਹ ਕਰਵਾ ਲਾਂ, ਪਰ ਪੁੱਤ ਇਹਨੇ ਕਿੰਨੇ ਹੀ ਰਿਸ਼ਤੇ ਠੁਕਰਾਤੇ। ਹੁਣ ਤੂੰ ਦੱਸ ਪੁੱਤ ਮੈਂ ਕੀ ਕਰਾਂ? ਮੈਨੂੰ ਲੱਗਦਾ ਇਹ ਤੇਰੀ ਗੱਲ ਮੰਨ ਜਾਊ। ਜੇ ਹੋ ਸਕੇ ਤਾਂ ਤੂੰ ਪੁੱਤ ਗੱਲ ਕਰਕੇ ਵੇਖੀਂ ਜਸਕਰਨੇ ਨਾਲ ਵਿਆਹ ਬਾਰੇ। ਨੂਰ, ਕੋਈ ਗੱਲ ਨਹੀਂ ਮਾਤਾ ਜੀ, ਮੈਂ ਕਰਾਂਗੀ ਗੱਲ ਉਹਦੇ ਨਾਲ। ਅੰਜਲੀ ਤੇ ਨੂਰ ਦੋਹੇ ਸਹੇਲੀਆਂ ਰਾਤ ਨੂੰ ਜਦੋਂ ਇਕੱਠੀਆਂ ਹੋਈਆਂ ਤਾਂ ਨੂਰ ਦੀਆਂ ਅੱਖਾਂ ਵਿੱਚ ਫੇਰ ਪਾਣੀ ਆ ਗਿਆ। ਅੰਜਲੀ ਨੇ ਜਦੋਂ ਪੁੱਛਿਆ ਤਾਂ ਨੂਰ ਬੋਲੀ, ਜਸਕਰਨ ਨੇ ਹਜੇ ਤੱਕ ਵਿਆਹ ਲਈ ਕਿਸੇ ਵੀ ਕੁੜੀ ਨੂੰ ਹਾਂ ਨਹੀਂ ਕੀਤੀ। ਅੰਜਲੀ, ਯਾਰ ਸੱਚ ਪੁੱਛੇ ਤਾਂ ਉਹ ਤੈਨੂੰ ਅੱਜ ਵੀ ਓਨਾ ਹੀ ਪਿਆਰ ਕਰਦਾ। ਤੂੰ ਨੋਟ ਕੀਤਾ ਕਦੇ? ਹਰ ਸਮੇਂ ਤੇਰੇ ਵੱਲ ਨਿਗਾਹ ਹੁੰਦੀ ਹੈ ਉਹਦੀ। ਬਹੁਤ ਵਾਰ ਵੇਖਿਆ ਮੈਂ ਜਸਕਰਨ ਨੂੰ ਤੈਨੂੰ ਖੁਸ਼ ਕਰਦਾ, ਜਦੋਂ ਉਦੋਂ ਆਪ ਹੀ ਖੁਸ਼ ਹੋ ਜਾਂਦਾ ਤੇ ਤੇਰਾ ਉਦਾਸ ਚਿਹਰਾ ਵੇਖ ਉਹ ਕਿਸੇ ਵੀ ਡੂੰਘੇ ਗਮ ਵਿੱਚ ਡੁੱਬ ਜਾਂਦਾ। ਨੂਰ, ਪਰ ਉਹਦਾ ਵਿਆਹ ਕਰਵਾਉਣਾ ਜ਼ਰੂਰੀ ਆ। ਕੱਲ੍ਹ ਨੂੰ ਮੈਂ ਗੱਲ ਕਰੂੰਗੀ ਜਸਕਰਨ ਨਾਲ, ਕਿਉਂਕਿ ਜਸਕਰਨ ਕੇ ਘਰਦਿਆਂ ਦੇ ਵੀ ਕਈ ਸੁਪਨੇ ਆ ਯਾਰ। ਅੰਜਲੀ, ਯਾਰ ਇੱਕ ਗੱਲ ਦੱਸਾਂ ਤੈਨੂੰ, ਅੱਜ ਵੀ ਜਸਕਰਨ ਵਧੀਆ ਲੱਗਦਾ ਕਿ ਨਹੀਂ? ਕੀ ਤੂੰ ਅੱਜ ਵੀ ਉਹਨੂੰ ਓਨਾ ਹੀ ਪਿਆਰ ਕਰਦੀ ਆ? ਨੂਰ, ਪਿਆਰ ਸਿੱਖਿਆ ਹੀ ਜਸਕਰਨ ਤੋਂ ਆ ਮੈਂ, ਪਰ ਮੇਰੀ ਕਿਸਮਤ ਹੀ ਮਾੜੀ ਸੀ। ਇਹ ਮੇਰੇ ਨਸੀਬ 'ਚ ਨਹੀਂ ਸੀ ਤੇ ਜੋ ਨਸੀਬ ਬਣਾਇਆ ਉਹ ਵੀ ਕਿਸਮਤ ਨੇ ਖੋਹ ਲਿਆ। ਚੰਨੀ ਮਨ ਵਿੱਚ ਖੁਸ਼ ਸੀ ਤੇ ਆਪਣੇ ਦੋਸਤ ਵਿੱਕੀ ਨਾਲ ਗੱਲ ਕਰ ਰਹੀ ਸੀ। ਕਿਉਂ ਵਿੱਕੀ, ਵੇਖਿਆ ਤੇਰੇ ਪਿੱਛੇ ਸਟੈਂਡ ਲੈ ਗਈ ਮੈਂ। ਅੱਜ ਪੈਸੇ ਭਰਨ ਗਿਆ ਕਰਨ, ਹੁਣ ਤਾਂ ਬਸ ਥੋੜੇ ਇੱਕ ਦਿਨ ਹੀ ਆ। ਕਰਨ ਨਾਲ ਤਾਂ ਸੱਚੀ ਰਾਤ ਕੱਢਣੀ ਔਖੀ ਆ ਮੈਨੂੰ। ਪਰ ਮੈਨੂੰ ਕੀ, ਆਪਾਂ ਤਾਂ ਹੋ ਜਾਣਾ ਫੁਰ। ਵਿੱਕੀ, ਮੇਰਾ ਖਿਆਲ ਰੱਖੀਂ ਯਾਰ। ਚੰਨੀ, ਤੇਰਾ ਖਿਆਲ ਤਾਂ ਹੈਗਾ ਮੈਨੂੰ। ਚੱਲ ਫੋਨ ਕੱਟਦੀ ਆਂ, ਆ ਬੁੜੀ ਜੀ ਨਹੀਂ ਟਿਕਣ ਦਿੰਦੀ, ਇੱਕ ਤਾਂ ਹਰ ਵੇਲੇ ਮੇਰੇ ਵੱਲ ਵੇਖਦੀ ਰਹੂ। ਉਧਰ ਸੋਹਣੀਆ ਤੇ ਕਰਮੇ ਨੇ ਚੰਗੀ ਸਕੀਮ ਲਾ ਲਈ ਸੀ ਕਰਨ ਨੂੰ ਫਸਾਉਣ ਦੀ। ਗੁਰਬਾਣੀ ਵਿੱਚ ਲਿਖਿਆ ਹੈ ਕਿ ਪਰਾਈ ਇਸਤਰੀ ਦਾ ਸੰਗ ਕਰਨਾ ਨਾਗ ਦੇ ਡੰਗ ਵਰਗਾ ਹੁੰਦਾ। ਕਾਮ ਵਾਸਨਾ ਵਿੱਚ ਪਿਆ ਮਨੁੱਖ ਆਪਣੀ ਸੁੱਧ-ਬੁੱਧ ਹੀ ਗਵਾ ਦਿੰਦਾ ਏ। ਪਛਤਾਵਾ ਇੱਕ ਨਾ ਇੱਕ ਦਿਨ ਹੁੰਦਾ ਜ਼ਰੂਰ ਆ, ਪਰ ਹਰ ਵਾਰ ਜਾਣਬੁੱਝ ਕੇ ਕੀਤੀ ਗਲਤੀ ਦੀ ਕੋਈ ਮਾਫੀ ਨਹੀਂ ਰਹਿੰਦੀ ਤੇ ਮਨੁੱਖ ਨੂੰ ਖੌਰੇ ਕਿੰਨੀਆਂ ਜੂਨੀਆਂ ਵਿੱਚ ਸਜ਼ਾਵਾਂ ਭੁਗਤਣੀਆਂ ਪੈਂਦੀਆਂ ਹਨ। ਇਸੇ ਤਰ੍ਹਾਂ ਕਰਨ ਜਦੋਂ ਕਾਲਜ ਪੜ੍ਹਦਾ ਸੀ ਤਾਂ ਮੰਢੀਰ ਨਾਲ ਰਲ ਕੇ ਗਲਤ ਕੰਮਾਂ ਵਿੱਚ ਪੈ ਗਿਆ ਸੀ। ਪੜ੍ਹਦਿਆਂ ਹੀ ਨਾਲ ਦਿਆਂ ਮੁੰਡਿਆਂ ਨਾਲ ਉਹ ਪੈਸੇ ਲਾ ਕੇ ਕਿਸੇ ਔਰਤ ਕੋਲ ਆਪਣੀ ਜਿਸਮਾਨੀ ਭੁੱਖ ਮਿਟਾਉਣ ਜਾਇਆ ਕਰਦਾ ਸੀ।
ਉੱਥੇ ਹੀ ਕਰਨ ਨੂੰ ਸੋਨੀਆ ਮਿਲੀ ਸੀ। ਸੋਨੀਆ ਨੇ ਕਰਨ ਨੂੰ ਐਸਾ ਚੋਗਾ ਪਾਇਆ ਸੀ ਕਿ ਉਹ ਹਰ ਰੋਜ਼ ਹੀ ਕਾਲਜ ਤੋਂ ਬਾਅਦ ਸੋਨੀਆ ਦੁਆਲੇ ਆ ਬੈਠਦਾ। ਨਾਲ ਦੇ ਕਰਨ ਦੇ ਦੋਸਤ ਉਹਨੂੰ ਹੋਰ ਸ਼ਹਿ ਦੇ ਦਿੰਦੇ ਤੇ ਆਪ ਹੀ ਕਰਨ ਕੋਲੋਂ ਪੈਸੇ ਲੈ ਕੇ ਖਾ ਜਾਂਦੇ। ਸੋਨੀਆ ਦੇ ਘਰ ਵਾਲਾ ਮਰ ਚੁੱਕਿਆ ਸੀ, ਬੱਚਾ ਕੋਈ ਹੈ ਨਹੀਂ ਸੀ। ਹੁਣ ਉਹ ਸ਼ਹਿਰ ਵਿੱਚ ਇਕੱਲੀ ਹੀ ਰਹਿੰਦੀ ਸੀ। ਮਕਾਨ ਉਹਦਾ ਆਪਣਾ ਹੀ ਸੀ, ਬਾਕੀ ਲੋੜਾਂ ਉਹਦੀਆਂ ਕਰਨ ਹੀ ਪੂਰੀਆਂ ਕਰਦਾ ਸੀ। ਵਿਆਹ ਤੋਂ ਬਾਅਦ ਕਰਨ ਨੇ ਸੋਨੀਆ ਕੋਲ ਜਾਣਾ ਬੰਦ ਕਰ ਦਿੱਤਾ ਸੀ, ਪਰ ਤੋਤਿਆਂ ਨੂੰ ਬਾਗ ਬਥੇਰੇ ਵਾਲੀ ਗੱਲ ਸੀ। ਸੋਨੀਆ ਹੁਣ ਕਰਨ ਦੇ ਦੋਸਤ ਕਰਮੇ ਨੂੰ ਬੁਲਾ ਲੈਂਦੀ ਸੀ, ਪਰ ਅੱਜ ਕਰਨ ਨੂੰ ਆਇਆ ਵੇਖ ਸੋਨੀਆ ਪੂਰਾ ਹੀ ਲੁੱਟਣਾ ਚਾਹੁੰਦੀ ਸੀ। ਕਰਨ ਨਸ਼ੇ ਵਿੱਚ ਪੂਰਾ ਧੁੱਤ ਸੀ। ਸੋਨੀਆ ਨੇ ਕਰਮੇ ਨੂੰ ਕਿਹਾ ਕਿ ਇਹਨੂੰ ਆਪਣੇ ਜਾਲ ਵਿੱਚ ਫਸਾ, ਬਾਕੀ ਕੰਮ ਮੇਰੇ ਤੇ ਛੱਡ ਦੇ, ਪੈਸੇ ਦੋਹਾਂ ਦੇ ਅੱਧੋ ਅੱਧ। ਕਰਮਾ, ਕੀ ਕਰੇਂਗੀ ਤੂੰ ਇਹ ਤਾਂ ਦੱਸ। ਸੋਨੀਆ, ਇਹ ਜੋ ਹਰ ਕੁੜੀ ਕਰਦੀ ਆ, ਆਪਾਂ ਇਹਨੂੰ ਨਸ਼ੇ ਦੀ ਲਤ ਲਾ ਦਿੰਨੇ ਆ, ਚਾਰ ਪੈਸੇ ਹੈਗੇ ਆ ਇਹਦੇ ਕੋਲ। ਨਾਲੇ ਹਾਂ, ਮੈਂ ਨਹੀਂ ਇਹ ਕੰਮ ਕਰਨਾ, ਬਲਕਿ ਹੋਰ ਕੁੜੀ ਕਰੂ, ਉਹ ਵੀ ਪੂਰੀ ਚੋਟੀ ਦੀ। ਕਰਮਾ, ਮੈਨੂੰ ਵੀ ਮਿਲਾ ਦੇ, ਆਪਾਂ ਵੀ ਵੇਖ ਲਈਏ। ਸੋਨੀਆ, ਬਾਹਲਾ ਤੱਤਾ ਨਹੀਂ ਲੱਗੀਦਾ। ਹਾਂ, ਪਰ ਕਰਨ ਨੂੰ ਜ਼ਰੂਰ ਵਿਕਾਉਣਾ, ਪੰਛੀ ਦਾ ਪੌਣ। ਸੋਨੀਆ ਨੇ ਆਪਣੀ ਇੱਕ ਸਹੇਲੀ ਨੂੰ ਪੂਰੀ ਗੱਲ ਸਮਝਾਈ ਤੇ ਦੱਸਿਆ ਕਿ ਅਸੀਂ ਇੱਥੇ ਤੈਨੂੰ ਮਿਲਾਂਗੇ, ਤੂੰ ਕਿਹੜੇ ਤਰੀਕੇ ਨਾਲ ਕਰਨ ਨੂੰ ਮਿਲਣਾ, ਆਪਣੀਆਂ ਗੱਲਾਂ ਵਿੱਚ ਉਲਝਾਉਣਾ, ਸਾਰਾ ਕੁਝ ਸੋਨੀਆ ਨੇ ਉਸ ਕੁੜੀ ਨੂੰ ਸਮਝਾ ਦਿੱਤਾ। ਕਰਨ ਨੂੰ ਘਰੇ ਫੋਨ ਆ ਰਹੇ ਸੀ, ਪਰ ਕਰਨ ਫੋਨ ਤੇ ਗੱਲ ਕਰਨ ਦੀ ਹਾਲਤ ਵਿੱਚ ਨਹੀਂ ਸੀ। ਕਰਮੇ ਨੇ ਫੋਨ ਚੁੱਕ ਕਹਿ ਦਿੱਤਾ ਕਿ ਅਸੀਂ ਏਜੰਟ ਦੇ ਘਰ ਹੋਏ ਹਾਂ, ਬਸ ਥੋੜਾ ਕੁ ਟਾਈਮ ਲੱਗੇਗਾ। ਤਾਂ ਬਲਵੀਰੋ ਨੇ ਹਨੇਰਾ ਹੋਇਆ ਵੇਖ ਕਿਹਾ ਕਿ ਕਰਨ ਨੂੰ ਰਾਤ ਆਪਣੇ ਕੋਲ ਹੀ ਰੱਖ ਲਵੀਂ, ਇੰਨੀ ਦੂਰੋਂ ਕਿਵੇਂ ਆਊਗਾ? ਕਰਨ ਦਾ ਕੰਮ ਤਾਂ ਹੋ ਚੁੱਕਿਆ ਸੀ। ਜਦੋਂ ਕਰਨ ਨੂੰ ਹੋਸ਼ ਆਈ ਤਾਂ ਸੋਨੀਆ ਨੇ ਆਪਣੀਆਂ ਮਹਿਕਾਂ ਛੱਡਦਿਆਂ ਜ਼ੁਲਫਾਂ ਦੇ ਕੁੰਡਲਾਂ ਵਿੱਚ ਉਹਨੂੰ ਹੋਰ ਮੰਤਰ ਮੁਗਧ ਕਰ ਦਿੱਤਾ ਸੀ। ਸਵੇਰ ਹੋਈ ਤਾਂ ਸੋਨੀਆ ਬੋਲੀ ਕਿ ਮੈਂ ਵੀ ਬਾਜ਼ਾਰ ਜਾਣਾ, ਥੋੜਾ ਜਿਹਾ ਕੰਮ ਆ। ਕਰਨ ਤੇ ਕਰਮੇ ਨਾਲ ਹੀ ਸੋਨੀਆ ਬੈਠ ਗਈ। ਕਰਮੇ ਨੂੰ ਸੋਨੀਆ ਨੇ ਇਸ਼ਾਰਾ ਕੀਤਾ ਤਾਂ ਕਰਮਾ ਛੇਤੀ ਦੇਣੇ ਬੋਲਿਆ, ਯਾਰ ਇੱਕ ਗੱਲ ਦੱਸਾਂ, ਭੱਟੀ ਦਾ ਸਟਾਫ ਤਾਂ ਹੋਊਗਾ ਹੀ ਉੱਥੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਆਉਣੇ ਆ, ਚੱਲ ਚਲੀਏ। ਸੋਨੀਆ ਆਪਣੇ ਕੰਮ ਧੰਦੇ ਚਲੀ ਗਈ ਤੇ ਕਰਮਾ ਕਰਨੇ ਨੂੰ ਨਾਲ ਲੈ ਕੇ ਇੱਕ ਆਫਿਸ ਵਿੱਚ ਚਲਿਆ ਗਿਆ। ਰਿਸੈਪਸ਼ਨ ਤੇ ਬੈਠੀ ਕੁੜੀ, ਨਹੀਂ ਨਹੀਂ, ਉਹਨੂੰ ਕੁੜੀ ਨਹੀਂ, ਪਰੀ ਕਹਿ ਸਕਦੇ ਹਾਂ। ਬਹੁਤ ਸੋਹਣੀ ਕੁੜੀ ਜਿਸ ਤੇ ਜੀਨ ਟੌਪ ਪਾਇਆ ਹੋਇਆ ਸੀ ਤੇ ਅੱਖਾਂ ਵਿੱਚ ਪਾਇਆ ਹੋਇਆ ਕੱਜਲ ਜਦੋਂ ਮਟਕਾਉਂਦੀ ਤਾਂ ਹਰ ਇੱਕ ਦਾ ਦਿਲ ਮੋਹੰਦੀ ਸੀ। ਕਰਨ ਨੂੰ ਵੇਖ ਉਹਨੇ ਦੋਵੇਂ ਹੱਥ ਜੋੜੇ ਤੇ ਆਉਣ ਤੇ ਸਵਾਗਤ ਕੀਤਾ। ਹਾਂਜੀ, ਮੇਰਾ ਨਾਮ ਰੂਹੀ ਆ, ਕੀ ਕੰਮ ਆਏ ਹੋ ਸਰ? ਕਰਮਾ, ਜੀ ਸਰ ਨੂੰ ਮਿਲਣਾ ਸੀ, ਭੱਟੀ ਸਰ ਨੂੰ। ਰੂਹੀ, ਉਹ ਸੌਰੀ ਜੀ, ਸਰ ਤਾਂ ਚੰਡੀਗੜ੍ਹ ਗਏ ਆ, ਤੁਸੀਂ ਮੈਨੂੰ ਦੱਸੋ ਕੀ ਕੰਮ ਆ, ਮੈਂ ਸਰ ਨੂੰ ਦੱਸ ਦੇਵਾਂਗੀ। ਕਰਨਾ, ਕੋਈ ਗੱਲ ਨਹੀਂ ਮੈਡਮ, ਅਸੀਂ ਫੇਰ ਆ ਜਾਵਾਂਗੇ। ਰੂਹੀ, ਸਰ ਤੁਸੀਂ ਬੈਠੋ, ਮੈਂ ਹੁਣੇ ਪਾਣੀ ਮੰਗਵਾਉਣੀ ਆ, ਪਲੀਜ਼। ਇੱਕ ਲੇਡੀ ਪਾਣੀ ਦੇ ਦੋ ਗਲਾਸ ਲੈ ਆਈ। ਨਾਲ ਹੀ ਰੂਹੀ ਨੇ ਆਰਡਰ ਦਿੱਤਾ ਕਿ 3 ਕੱਪ ਕੜਕ ਜਿਹੀ ਚਾਹ ਲੈ ਆਓ। ਕਰਨ ਰੂਹੀ ਦੇ ਮੱਥੇ ਉੱਪਰ ਆਏ ਹਲਕੇ ਭੂਰੇ ਵਾਲਾਂ ਨੂੰ ਵੇਖ ਰਿਹਾ ਸੀ, ਕਿਤੇ ਉਹਦੇ ਸ਼ਾਰਟ ਟੌਪ ਵਿੱਚੋਂ ਦੀ ਉਹਦੀਆਂ ਛਾਤੀਆਂ ਵੱਲ ਨਿਗਾਹ ਮਾਰ ਰਿਹਾ ਸੀ। ਇੱਕ ਸਾਈਡ ਤੋਂ ਦਿਖਦਾ ਉਹਦਾ ਇੱਕ ਗੋਰਾ ਚਿੱਟਾ ਪਾਸਾ ਕਰਨ ਨੂੰ ਹੋਰ ਕਿਤੇ ਇੱਧਰ ਉੱਧਰ ਝਾਕਣ ਤੋਂ ਵਰਜ ਰਿਹਾ ਸੀ।
ਕਰਨ ਨੂੰ ਇੰਜ ਪ੍ਰਤੀਤ ਹੋ ਰਿਹਾ ਸੀ ਜਿਵੇਂ ਰੂਹੀ ਕੋਈ ਕੁੜੀ ਨਹੀਂ ਬਲਕਿ ਰਬੜ ਦੀ ਗੁੱਡੀ ਹੋਵੇ। ਐਨੇ ਨੂੰ ਚਾਹ ਵੀ ਆ ਗਈ। ਰੂਹੀ ਆਪਣੀ ਕੁਰਸੀ ਤੋਂ ਉੱਠੀ ਤੇ ਇੱਕ ਸਾਈਡ ਤੇ ਪਏ ਬਿਸਕੁਟਾਂ ਵਾਲੀ ਟਰੇ ਉਹਨਾਂ ਕੋਲ ਕਰਨ ਲਈ ਕੈਬਿਨ ਚੋਂ ਬਾਹਰ ਆਈ ਤਾਂ ਕਾਲੇ ਰੰਗ ਦੇ ਪਾਏ ਉੱਚੀ ਅੱਡੀ ਦੇ ਸੈਂਡਲ, ਜਿਸ ਨਾਲ ਉਹ ਥੋੜਾ ਮਟਕ ਨਾਲ ਤੁਰਨ ਲੱਗੀ ਤਾਂ ਉਹਦਾ ਪੈਰ ਮੁੜ ਗਿਆ। ਕਰਨ ਨੇ ਕੱਪ ਹੇਠਾਂ ਰੱਖਿਆ ਤੇ ਡਿੱਗਦੀ ਰੂਹੀ ਨੂੰ ਆਪਣੀਆਂ ਬਾਹਾਂ ਵਿੱਚ ਪੂਛ ਲਿਆ। ਕਰਨ ਨੇ ਰੂਹੀ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ, ਪਰ ਰੂਹੀ ਦੇ ਪੈਰ ਵਿੱਚ ਸ਼ਾਇਦ ਮੋਚ ਆ ਗਈ ਸੀ, ਜਿਸ ਕਾਰਨ ਉਹਨੂੰ ਬਹੁਤ ਜ਼ਿਆਦਾ ਦਰਦ ਹੋਣ ਲੱਗਿਆ। ਰੂਹੀ ਦਾ ਤਕਲੀਫ ਨਾਲ ਮੂੰਹ ਲਾਲ ਹੋ ਗਿਆ ਸੀ। ਕਰਨ ਤੋਂ ਝੱਲਿਆ ਨਾ ਗਿਆ ਤਾਂ ਕਰਮੇ ਨੇ ਕਿਹਾ ਕਿ ਰੂਹੀ ਨੂੰ ਹੱਡੀਆਂ ਵਾਲੇ ਡਾਕਟਰ ਖਾਨ ਕੋਲ ਲੈ ਚੱਲੀਏ। ਕਰਨ ਨੇ ਰੂਹੀ ਨੂੰ ਸਹਾਰਾ ਦਿੱਤਾ ਤੇ ਗੱਡੀ ਵਿੱਚ ਬਿਠਾਇਆ ਤੇ ਖਾਨ ਕੋਲ ਲੈ ਆਈ। ਡਾਕਟਰ ਨੇ ਵੇਖ ਕੇ ਦੱਸਿਆ ਕਿ ਇਹਦਾ ਗਿੱਟਾ ਉਤਰ ਗਿਆ, ਸਵੈਲਿੰਗ ਜ਼ਿਆਦਾ, ਮੈਂ ਮੋਚ ਕੱਢ ਦਿੰਨਾ, ਬਾਕੀ ਮੈਂ ਪੱਟਾ ਕਰ ਦਿੰਨਾ, 2-4 ਦਿਨਾਂ ਵਿੱਚ ਠੀਕ ਹੋ ਜਾਊ ਤੇ ਰੈਸਟ ਕਰਨੀ ਲਾਜ਼ਮੀ ਆ। ਕਰਨ ਨੇ ਰੂਹੀ ਦੇ ਪੈਰਾਂ ਵਿੱਚੋਂ ਸੈਂਡਲ ਉਤਾਰੇ ਤੇ ਗੋਰੇ ਚਿੱਟੇ ਪੈਰਾਂ ਨੂੰ ਵੇਖ ਉਹ ਇਹਨਾਂ ਨੂੰ ਚੁੰਮ ਲੈਣਾ ਚਾਹੁੰਦਾ ਸੀ। ਗੱਡੀ ਵਿੱਚ ਬੈਠਿਆ ਉਦਾਸ ਬੈਠੀ ਰੂਹੀ ਨੂੰ ਕਰਨ ਨੇ ਪੁੱਛਿਆ, ਕੀ ਗੱਲ ਮੈਡਮ ਜੀ, ਉਦਾਸ ਹੋ ਗਏ? ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਤੁਹਾਡੇ ਘਰ ਛੱਡ ਆਉਂਦੇ ਹਾਂ। ਰੂਹੀ, ਪਲੀਜ਼ ਤੁਸੀਂ ਮੈਨੂੰ ਮੈਡਮ ਨਹੀਂ ਬਲਕਿ ਮੇਰਾ ਨਾਮ ਲੈ ਕੇ ਹੀ ਬੁਲਾਓ। ਬਾਕੀ ਹੁਣ ਮੈਨੂੰ ਟੈਨਸ਼ਨ ਹੋ ਗਈ ਆ ਕਿ ਮੈਂ ਹੁਣ ਕਿੱਥੇ ਰਹੂੰਗੀ। ਕਰਨਾ, ਤੁਸੀਂ ਮੋਗੇ ਦੇ ਨਹੀਂ ਰਹਿਣ ਵਾਲੇ? ਰੂਹੀ, ਨਹੀਂ ਨਹੀਂ, ਪਿੰਡ ਮੇਰਾ ਬਹੁਤ ਦੂਰ ਆ, ਚੰਗੀ ਸੈਲਰੀ ਤੇ ਮੈਨੂੰ ਜੌਬ ਮਿਲ ਗਈ ਸੀ ਤਾਂ ਕਰਕੇ ਇੱਥੇ ਆ ਗਈ। ਕਰਨਾ, ਹੁਣ ਫੇਰ ਕਿੱਥੇ ਰੱਖੀਏ ਇਹਨਾਂ ਨੂੰ? ਕਰਮਾ, ਆਪਣੇ ਘਰ ਲੈ ਚੱਲ ਯਾਰ, ਕਿਹੜਾ ਕੋਈ ਮੇਰੇ ਤੋਂ ਬਿਨਾਂ ਦੂਜਾ ਬੰਦਾ ਹੈਗਾ ਕੋਠੀ 'ਚ, ਸਾਰੇ ਤਾਂ ਬਾਹਰ ਰਹਿੰਦੇ ਆ। ਕਰਨਾ, ਹਾਂ ਉਹ ਆ ਤਾਂ ਬਹੁਤ ਵਧੀਆ ਗੱਲ ਹੋਈ। ਹਾਂਜੀ ਮੈਡਮ, ਤੁਸੀਂ ਦੱਸੋ, ਤੁਹਾਨੂੰ ਤਾਂ ਨਹੀਂ ਕੋਈ ਪਰੇਸ਼ਾਨੀ? ਰੂਹੀ, ਨਹੀਂ ਸਰ, ਤੁਸੀਂ ਮੈਨੂੰ ਆਫਿਸ ਹੀ ਛੱਡ ਆਓ। ਕਰਨਾ, ਸਾਨੂੰ ਗਲਤ ਬੰਦੇ ਨਾ ਸਮਝਿਓ ਮੈਡਮ, ਅਸੀਂ ਉਹਨਾਂ ਮੁੰਡਿਆਂ ਚੋਂ ਨਹੀਂ। ਰੂਹੀ, ਚਲੋ ਠੀਕ ਆ ਫਿਰ। ਕਰਮੇ ਦਾ ਪਿੰਡ ਨੇੜੇ ਹੀ ਚਿੜਕ ਸੀ। ਕਰਮੇ ਨੇ ਆਪਣੇ ਪਿੰਡ ਨੂੰ ਗੱਡੀ ਤੋਰ ਲਈ। ਬਲਵੀਰੋ ਨੇ ਚੰਨੀ ਨੂੰ ਪੁੱਛਿਆ ਕਿ 11 ਵੱਜ ਗਏ, ਕੱਲ ਦਾ ਗਿਆ ਕਰਨ ਹਜੇ ਤੱਕ ਕਿਉਂ ਨਹੀਂ ਆਇਆ? ਚੰਨੀ, ਮੰਮੀ ਜੀ ਮੈਂ ਫੋਨ ਕਰਕੇ ਪੁੱਛਦੀ ਹਾਂ। ਚੰਨੀ ਨੇ ਕਰਨ ਨੂੰ ਫੋਨ ਕੀਤਾ ਪਰ ਕਰਨ ਦਾ ਫੋਨ ਲੱਗ ਨਹੀਂ ਸੀ ਰਿਹਾ। ਚੰਨੀ ਨੂੰ ਥੋੜੀ ਟੈਨਸ਼ਨ ਹੋਈ ਪਰ ਕੋਈ ਬਹੁਤੀ ਪਰਵਾਹ ਨਾ ਕਰਦਿਆਂ ਬਲਵੀਰੋ ਨੂੰ ਕਿਹਾ ਕਿ ਜਦੋਂ ਫੋਨ ਲੱਗ ਗਿਆ ਤਾਂ ਦੱਸ ਦਿਆਂਗੀ। ਨੀਰੂ ਆਪਣੇ ਘਰ ਦੇ ਵਿਹੜੇ ਵਿੱਚ ਬੈਠੀ ਸੀ ਤੇ ਆਪਣੀਆਂ ਬੀਤੀਆਂ ਗੱਲਾਂ ਯਾਦ ਕਰ ਰਹੀ ਸੀ ਕਿ ਮੈਂ ਕਿਵੇਂ ਕਰਨ ਦੇ ਮਗਰ ਲੱਗੀ ਸੀ, ਪਰ ਇਹ ਬੰਦਾ ਕਦੇ ਨਹੀਂ ਸੁਧਰਨਾ, ਹੁਣ ਵੀ ਜ਼ਰੂਰ ਕਿਸੇ ਕੁੜੀ ਦੇ ਚੱਕਰ ਵਿੱਚ ਹੀ ਫਸਿਆ ਹੋਊ। ਕੇਰਾਂ ਜਿਹਨੂੰ ਰੱਸਾ ਚੱਬਣ ਦੀ ਆਦਤ ਪੈ ਜੇ, ਕਾਹਨੂੰ ਹਟਦੀ ਆ ਫਿਰ। ਮੱਘਰ ਖੇਤੋਂ ਆਇਆ ਤੇ ਬੋਲਿਆ, ਬਲਵੀਰ ਕੁਰੇ ਆਇਆ ਨਹੀਂ ਤੇਰਾ ਲਾਡਲਾ ਹਜੇ? ਬਲਵੀਰੋ ਨੇ ਝੂਠ ਬੋਲਿਆ, ਬਸ ਆਈ ਜਾਂਦਾ ਰਾਹ 'ਚ। ਮੱਘਰ, ਜਿਹੜੇ ਚਾਰ ਛਿੱਲੜ ਆ ਸਾਰੇ ਫੜਾਤੇ ਉਹਨੂੰ, ਹੁਣ ਵੇਖ ਲੈ ਜੇ ਉਹਨੇ ਕੋਈ ਗਲਤ ਕੰਮ ਕਰਤਾ ਤਾਂ ਮੇਥੋਂ ਬੁਰਾ ਕੋਈ ਨਹੀਂ। ਬਲਵੀਰੋ, ਲੈ ਨਗਦ ਤਾਂ 2 ਲੱਖ ਲੈ ਗਿਆ, ਬਾਕੀ ਤਾਂ ਖਾਤੇ ਵਿੱਚ ਹੀ ਆ। ਮੱਘਰ, ਮਾਵਾਂ ਹੀ ਸਿਰ ਚਾੜਦੀਆਂ ਮੁੰਡਿਆਂ ਨੂੰ।
ਰੰਭਾ ਤੇ ਮੁੰਡਾ ਚੰਡੇ ਹੀ ਠੀਕ ਰਹਿੰਦੇ ਆ। ਚਿੜਿੱਕ ਪਿੰਡ ਬਸ 2 ਮਿੰਟਾਂ ਦੀ ਦੂਰੀ ਤੇ ਸੀ। ਕਰਨ ਵਾਰ-ਵਾਰ ਰੂਹੀ ਵੱਲ ਵੇਖ ਰਿਹਾ ਸੀ ਤੇ ਉਹਦਾ ਹਾਲ ਪੁੱਛਦਾ ਸੀ। ਘਰ ਪਹੁੰਚ ਕੇ ਕਰਮੇ ਨੇ ਗੇਟ ਖੋਲ੍ਹਿਆ। ਘਰ ਪਿੰਡ ਤੋਂ ਬਾਹਰ-ਬਾਹਰ ਖੇਤਾਂ ਵਿੱਚ ਸੀ। ਕਰਨੇ ਲਈ ਚੰਗੀ ਗੱਲ ਸੀ ਕਿ ਇੱਥੇ ਕੋਈ ਤਾਕ-ਝਾਕ ਕਰਨ ਵਾਲਾ ਨਹੀਂ ਸੀ। ਕੋਈ ਆਵੇ, ਕੋਈ ਜਾਵੇ। ਕਰਨ ਨੇ ਸਹਾਰਾ ਦਿੱਤਾ ਤੇ ਰੂਹੀ ਨੂੰ ਅੰਦਰ ਲੈ ਗਿਆ। ਨੂਰ ਅੱਜ ਕਿਸੇ ਚਿੰਤਾ ਵਿੱਚ ਸੀ। ਉਹਨੂੰ ਖੁਦ ਨੂੰ ਸਮਝ ਨਹੀਂ ਆ ਰਿਹਾ ਕਿ ਕਿਹੜੀ ਗੱਲ ਉਸ ਨੂੰ ਪਰੇਸ਼ਾਨ ਕਰ ਰਹੀ ਆ। ਜਸਕਰਨ ਕੋਲ ਇੱਕ ਐਮਰਜੈਂਸੀ ਪੇਸ਼ੈਂਟ ਆਏ ਕਿ ਜਲਦੀ ਟੈਸਟ ਕਰ ਦੇਵੋ, ਥੋੜਾ ਜਿਹਾ ਫ੍ਰੀ ਹੋ। ਜਦੋਂ ਨੂਰ ਜਸਕਰਨ ਕੋਲ ਜਾਣ ਲੱਗੀ ਤਾਂ ਜਸਕਰਨ ਨੂੰ ਬਿਜ਼ੀ ਵੇਖ ਪਿੱਛਾਂ ਮੁੜ ਗਈ। ਜਸਕਰਨ ਆਪਣੇ ਕੰਮ ਵਿੱਚ ਕੋਈ ਲਾਪਰਵਾਹ ਨਹੀਂ ਸੀ ਕਰਦਾ, ਇਸ ਲਈ ਉਹਨੂੰ ਨੂਰ ਦੇ ਪਿੱਛਾਂ ਮੁੜਨ ਦਾ ਪਤਾ ਨਹੀਂ ਲੱਗਿਆ। ਸ਼ਾਮ ਨੂੰ ਅੱਜ ਅੰਜਲੀ ਨੇ ਕਿਹਾ ਕਿ ਚੱਲ ਨੂਰ, ਆਪਾਂ ਅੱਜ ਬਾਹਰ ਖਾਣਾ ਖਾ ਕੇ ਆਈਏ, ਆਪਣੇ ਨਾਲ ਜਸਕਰਨ ਵੀ ਚਲਾ ਜਾਊ। ਨੂਰ ਨੇ ਸੋਚਿਆ ਕਿ ਜਸਕਰਨ ਨਾਲ ਖੁੱਲ੍ਹ ਕੇ ਗੱਲ ਵੀ ਹੋ ਜਾਊਗੀ, ਬਾਹਰ ਜਾਣਾ ਠੀਕ ਰਹੇਗਾ। ਤਿੰਨੇ ਜਣੇ ਮਾਰਕੀਟ ਗਏ ਤੇ ਇੱਕ ਰੈਸਟੋਰੈਂਟ ਵਿੱਚ ਬੈਠ ਗਏ। ਅੰਜਲੀ ਨੇ ਨੂਰ ਨੂੰ ਕਿਹਾ, ਯਾਰ ਤੈਨੂੰ ਇੱਕ ਗੱਲ ਕਹਿਣੀ ਸੀ। ਮੈਂ ਪਤਾ ਕਿਉਂ ਇੱਥੇ ਲੈ ਕੇ ਆਈ ਹਾਂ? ਆਪਣੇ ਨਾਲ ਸਟਾਫ 'ਚ ਕੰਮ ਕਰਦਾ ਮੁੰਡਾ ਵਿਸ਼ਵ ਵੇਖਿਆ ਤੂੰ ਕਿੰਨੀ ਟਰਾਈ ਮਾਰਦਾ ਮੇਰੇ ਤੇ। ਯਾਰ ਉਹਨੇ ਅੱਜ ਫੋਰਸ ਕੀਤਾ ਸੀ ਮੈਨੂੰ ਬਾਹਰ ਖਾਣਾ ਖਾਣ ਲਈ। ਮੈਂ ਵੀ ਇੱਥੇ ਆਇਆ ਹੋਇਆ, ਹੁਣ ਤੂੰ ਦੱਸ ਮੈਂ ਉਹਨੂੰ ਬੁਲਾਵਾਂ ਕਿ ਨਾ ਬੁਲਾਵਾਂ? ਨੂਰ, ਪਿਆਰ ਕਰਨ ਦੇ ਮੌਕੇ ਬਾਰ-ਬਾਰ ਨਹੀਂ ਮਿਲਦੇ ਅੰਜਲੀ, ਤੂੰ ਉਹਨੂੰ ਮਿਲ ਤੇ ਗੱਲ ਕਰ। ਅੰਜਲੀ ਦੂਸਰੇ ਪਾਸੇ ਬੈਠੇ ਵਿਸ਼ਵ ਕੋਲ ਚਲੇ ਗਈ। ਹੁਣ ਨੂਰ ਤੇ ਜਸਕਰਨ ਇਕੱਲੇ ਰਹਿ ਗਏ ਸੀ। ਨੂਰ, ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਜਸਕਰਨ। ਜਸਕਰਨ, ਇੱਕ ਨਹੀਂ ਦੋ ਕਰ, ਇਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਆ? ਨੂਰ, ਤੁਸੀਂ ਹਜੇ ਤੱਕ ਵਿਆਹ ਕਿਉਂ ਨਹੀਂ ਕਰਵਾਇਆ? ਜਸਕਰਨ, ਕੁਝ ਕੁ ਗੱਲਾਂ ਹੁੰਦੀਆਂ ਨੂਰ ਕਿ ਬੰਦਾ ਬੋਲ ਕੇ ਨਹੀਂ ਦੱਸ ਸਕਦਾ, ਸਿਰਫ ਮਹਿਸੂਸ ਕਰ ਸਕਦਾ। ਨੂਰ, ਫਿਰ ਵੀ ਪਤਾ ਤਾਂ ਲੱਗੇ ਕਿ ਕੀ ਕਾਰਨ ਤੁਸੀਂ ਵਿਆਹ ਲਈ ਹਾਂ ਨਹੀਂ ਕਰ ਰਹੇ। ਜਸਕਰਨ, ਗੱਲ ਇਹ ਵੀ ਨਹੀਂ ਆ ਕਿ ਮੈਂ ਵਿਆਹ ਕਰਵਾਉਣਾ ਨਹੀਂ ਚਾਹੁੰਦਾ, ਤੇ ਗੱਲ ਇਹ ਵੀ ਆ ਕਿ ਮੇਰੇ ਵਰਗੀ ਕੁੜੀ ਮੈਨੂੰ ਸ਼ਾਇਦ ਨਾ ਹੀ ਲੱਭੇ। ਨੂਰ, ਬਹੁਤ ਗੁੰਝਲਦਾਰ ਪਹੇਲੀ ਆ, ਖੁਦ ਟੈਸਟ ਕਰਦੇ ਹੋ, ਆਪਣਾ ਖੁਦ ਦਾ ਟੈਸਟ ਕਰੋ ਕਿ ਕੀ ਬਿਮਾਰੀ ਆ। ਜਸਕਰਨ, ਆਪਣੀ ਉਮਰ ਦੇ ਹਿਸਾਬ ਨਾਲ ਦੱਸ ਕਿ ਵਿਆਹ ਕੈਸੇ ਇਨਸਾਨ ਨਾਲ ਕਰਵਾਉਣਾ ਚਾਹੀਦਾ। ਨੂਰ, ਖੁਦ ਦੇ ਪਿਆਰ ਦਾ ਕਤਲ ਹੋਇਆ ਤੇ ਜਿਸ ਦੇ ਲੜ ਲਾਇਆ ਉਹਨੇ ਤਾਂ ਸਿਰਾ ਹੀ ਕਰਵਾ ਦਿੱਤਾ ਤੇ ਹੱਥ ਜੋੜ ਕੇ ਤਸੱਲੀਆਂ ਕਰਵਾ ਦਿੱਤੀਆਂ ਕਿ ਵਿਆਹ ਵੇਖ ਪਰਖ ਕੇ ਕਰਵਾਉਣਾ ਚਾਹੀਦਾ। ਜਸਕਰਨ, ਯਾਰ ਕੁਝ ਕੁ ਗੁਨੇਗਾਰ ਮੈਂ ਵੀ ਆ ਤੇਰਾ। ਜੇ ਮੈਂ ਤੈਨੂੰ ਵਿਆਹ ਕਰਵਾਉਣ ਲਈ ਨਾ ਨਾ ਕਰਦਾ ਤਾਂ ਤੂੰ ਹਰਗਿਜ਼ ਹੀ ਵਿਆਹ ਨਾ ਕਰਵਾਉਂਦੀ। ਨੂਰ, ਨਹੀਂ ਜਸਕਰਨ, ਗੱਲ ਹੋਰ ਸੀ। ਜਦੋਂ ਮੈਨੂੰ ਪੜਨ ਲਾਇਆ ਗਿਆ ਤਾਂ ਮੇਰੀ ਵੱਡੀ ਮੰਮੀ ਨੇ ਮੇਰੀ ਦਾਦੀ ਨਾਲ ਵਾਅਦਾ ਕੀਤਾ ਸੀ ਕਿ ਕੁੜੀ ਦਾ ਕੋਈ ਉਲਾਂਭਾ ਨਾ ਆਵੇ, ਨਹੀਂ ਮੈਥੋਂ ਬੁਰਾ ਕੋਈ ਨਹੀਂ। ਮੇਰੀ ਦਾਦੀ ਦੀ ਭੈਣ ਨੇ ਹੀ ਸਾਕ ਕਰਾਇਆ ਸੀ ਮੇਰਾ। ਕਹਿੰਦੇ ਮੁੰਡਾ ਬਹੁਤ ਤਕੜੇ ਘਰੋਂ ਆ, ਫਿਰ ਆ ਵੇਖ ਲਾ ਤਕੜੇ ਘਰ ਦਾ ਇੱਜ਼ਤ ਮਾਨ। ਜਸਕਰਨ, ਨੂਰ ਸੌਰੀ ਯਾਰ, ਮੈਂ ਫੇਰ ਉਹੀ ਗੱਲ ਛੇੜ ਬੈਠਾ। ਨੂਰ, ਜਸਕਰਨ ਤੂੰ ਵਿਆਹ ਕਰਵਾ ਲਾ। ਜਸਕਰਨ, ਨੂਰ ਮੈਂ ਹਜੇ ਵਿਆਹ ਨਹੀਂ ਕਰਵਾਉਣਾ ਯਾਰ।
ਨੂਰ, ਕਿਉਂ ਨਹੀਂ ਕਰਵਾਉਣਾ? ਜਸਕਰਨ, ਕਿਉਂਕਿ ਨੂਰ। ਕੀ ਕੀ ਕਿਉਂਕਿ? ਨੂਰ, ਕਿਉਂਕਿ ਨੂਰ ਮੈਂ ਤੈਨੂੰ ਪਿਆਰ ਕਰਦਾ ਤੇ ਪਿਆਰ ਕਿਸੇ ਹੋਰ ਨਾਲ ਨਹੀਂ ਬਣ ਸਕਦਾ। ਨੂਰ ਦੀਆਂ ਅੱਖਾਂ ਭਰ ਆਈਆਂ। ਜਸਕਰਨ, ਕਾਸ਼ ਆਪਾਂ ਇਕੱਠੇ ਹੁੰਦੇ। ਸੱਚ ਤਾਂ ਇਹ ਆ ਕਿ ਮੈਂ ਵੀ ਤੈਨੂੰ ਬਹੁਤ ਪਿਆਰ ਕਰਦੀ ਹਾਂ, ਪਰ ਮੇਰੇ ਕਰਕੇ ਤੁਸੀਂ ਆਪਣੇ ਮਾਪਿਆਂ ਦੇ ਅਰਮਾਨਾਂ ਨੂੰ ਨਾ ਦਬਾਓ। ਤੁਹਾਡੇ ਤੇ ਉਹਨਾਂ ਨੂੰ ਕਿੰਨੀਆਂ ਉਮੀਦਾਂ। ਐਨੇ ਨੂੰ ਆਰਡਰ ਕੀਤਾ ਖਾਣਾ ਵੇਟਰ ਲੈ ਕੇ ਆਇਆ। ਸ਼ਾਇਦ ਜਸਕਰਨ ਨੇ ਸੁੱਖ ਦਾ ਸਾਹ ਲਿਆ ਕਿ ਚੱਲ ਨੂਰ ਇਸ ਗੱਲ ਨੂੰ ਟਾਲ ਦੇਵੇਗੀ। ਖਾਣਾ ਖਾਣ ਲੱਗਿਆਂ ਵੀ ਨੂਰ ਨੇ ਕਿਹਾ, ਜਸਕਰਨ, ਮੇਰੇ ਕਰਕੇ ਤੂੰ ਆਪਣੀ ਜ਼ਿੰਦਗੀ ਖਰਾਬ ਨਾ ਕਰ ਪਲੀਜ਼, ਵਿਆਹ ਕਰਵਾ ਲਾ। ਜਸਕਰਨ, ਮੇਰੀ ਪਿਆਰੀ ਨੂਰ, ਹੁਣ ਤੂੰ ਖਾਣਾ ਖਾ ਤੇ ਆਪਾਂ ਚੱਲੀਏ, ਲੇਟ ਨਾ ਹੋ ਜਾਈਏ ਕਿਤੇ। ਨੂਰ, ਸੱਚ ਅੰਜਲੀ ਨੂੰ ਇੱਕ ਮੁੰਡਾ ਬਹੁਤ ਪਸੰਦ ਕਰਦਾ। ਜਸਕਰਨ, ਪਤਾ ਮੈਨੂੰ, ਵਿਸ਼ਾਲ ਆ, ਬਹੁਤ ਸਾਊ ਆ ਮੁੰਡਾ, ਆਪਾਂ ਇਹਦੇ ਵਿਚੋਲੇ ਨਾ ਬਣ ਜਾਈਏ। ਨੂਰ, ਪੁੱਛਦੇ ਅੰਜਲੀ ਨੂੰ ਕੀ ਕਹਿੰਦੀ ਆ, ਫਿਰ ਕਰ ਲੈਨੇ ਆ ਗੱਲ। ਬਾਕੀ ਅੰਜਲੀ ਕੀ ਫੈਮਿਲੀ ਬਹੁਤ ਨਾਈਸ ਆ, ਲਵ ਮੈਰਿਜ ਕਰਾਉਣ ਨੂੰ ਕੁਝ ਨਹੀਂ ਕਹਿੰਦੇ। ਖਾਣਾ ਖਾ ਕੇ ਚਾਰੇ ਜਣੇ ਹੋਸਟਲ ਵੱਲ ਹੋ ਤੁਰੇ। ਜਸਕਰਨ ਨੇ ਗੱਲਾਂ ਕਰਦਿਆਂ ਨੂਰ ਦਾ ਹੱਥ ਫੜ ਲਿਆ। ਨੂਰ ਨੂੰ ਬਹੁਤ ਚੰਗਾ ਲੱਗਿਆ, ਫੜਿਆ ਹੋਇਆ ਹੱਥ ਛੱਡਿਆ ਨਾ। ਕਰਨ ਨੇ ਰੋਹੀ ਨੂੰ ਕਮਰੇ ਵਿੱਚ ਬਿਠਾਇਆ। ਕਰਮੇ ਨੇ ਬਾਹਰਲਾ ਗੇਟ ਲਾਇਆ ਤੇ ਅੰਦਰ ਆ ਗਿਆ। ਰੋਹੀ ਨੂੰ ਦਰਦ ਹੋ ਰਿਹਾ ਸੀ। ਕਰਨ ਨੇ ਡਾਕਟਰ ਦੁਆਰਾ ਦਿੱਤੀਆਂ ਦਵਾਈਆਂ ਰੋਹੀ ਨੂੰ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਭਾਗ ਸੁਣਨ ਦੇ ਲਈ। ਬਾਕੀ ਅਗਲੇ ਭਾਗ ਵਿੱਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।